ਤਰੀਕ ਸੀ ਨੌਂ ਫਰਵਰੀ ਤੇ ਪੰਜਾਬ ਦਾ ਤਰਨਤਾਰਨ ਜ਼ਿਲ੍ਹਾ ਤੇ ਸਵੇਰ ਦੇ ਸਵਾ ਨੌ ਵਜੇ ਦਾ ਟਾਈਮ ਸੀ। ਇੱਕ ਸਿੱਖਿਆ ਦਾ ਮੰਦਿਰ ਜਿੱਥੇ ਬੱਚੇ ਸਿੱਖਿਆ ਲੈਣ ਦੇ ਲਈ ਆਉਂਦੇ ਨੇ, ਤਰਨਤਾਰਨ ਦੇ ਵਿੱਚ ਪੈਂਦਾ ਮਾਈ ਭਾਗੋ ਲਾ ਕਾਲਜ। ਕਿਸੇ ਨੇ ਇਹ ਸੋਚਿਆ ਵੀ ਨਹੀਂ ਸੀ ਕਿ ਇਸ ਕਾਲਜ ਦੇ ਵਿੱਚ ਇੰਨੀ ਵੱਡੀ ਭਿਆਨਕ ਘਟਨਾ ਹੋ ਜੂਗੀ ਜਿਹਨੂੰ ਸੁਣ ਕੇ ਸਾਰਾ ਪੰਜਾਬ ਹਿੱਲ ਜੂਗਾ। ਮਾਈ ਭਾਗੋ ਲਾ ਕਾਲਜ ਇਹ ਉਹ ਕਾਲਜ ਹੈ ਜਿੱਥੇ ਨੇੜੇ ਤੇੜੇ ਦੇ ਪਿੰਡਾਂ ਦੇ ਬੱਚੇ ਆਪਣਾ ਸੁਨਹਿਰੀ ਭਵਿੱਖ ਬਣਾਉਣ ਦੇ ਲਈ ਆਉਂਦੇ ਨੇ। ਨੌਂ ਫਰਵਰੀ ਦੀ ਸਵੇਰ ਨੂੰ ਵੀ ਕੁੜੀਆਂ ਮੁੰਡੇ ਆਪਣੀ ਆਮ ਰੂਟੀਨ ਦੀ ਤਰ੍ਹਾਂ ਵਕੀਲ ਦੀ ਡਰੈਸ ਪਾ ਕੇ ਕਾਲਜ ਦੇ ਵਿੱਚ ਆ ਰਹੇ ਸੀ ਤੇ ਆਪਣੇ ਕਲਾਸਰੂਮਾਂ ਤੱਕ ਜਾ ਰਹੇ ਸੀ। ਇਹਨਾਂ ਬੱਚਿਆਂ ਦੇ ਵਿੱਚ ਇੱਕ ਕੁੜੀ ਸੀ ਜਿਹਦਾ ਨਾਮ ਸੀ ਸੰਦੀਪ ਕੌਰ। ਉਹ ਵੀ ਕਾਲਜ ਦੇ ਵਿੱਚ ਆਉਂਦੀ ਹੈ ਤੇ ਆਪਣੇ ਕਲਾਸਰੂਮ ਦੇ ਵਿੱਚ ਜਾਂਦੀ ਹੈ। ਕਲਾਸਰੂਮ ਦੇ ਵਿੱਚ ਹੋਰ ਵੀ ਮੁੰਡੇ ਕੁੜੀਆਂ ਬੈਠੇ ਸੀ। ਉਸ ਸਮੇਂ ਕਾਲਜ ਦੇ ਵਿੱਚ ਪੂਰੀ ਚਹਿਲ ਪਹਿਲ ਸੀ। ਕੁਝ ਬੱਚੇ ਕੰਟੀਨ ਦੇ ਵਿੱਚ ਬੈਠੇ ਸੀ। ਜਿਸ ਤਰ੍ਹਾਂ ਹੀ ਘੜੀ ਦੀ ਸੂਈ ਨੌ ਵੱਜ ਕੇ ਸਤਾਰਾਂ ਮਿੰਟ ਤੇ ਪਹੁੰਚਦੀ ਹੈ ਤਾਂ ਕਲਾਸਰੂਮ ਦੇ ਵਿੱਚੋਂ ਇੱਕ ਬਹੁਤ ਤੇਜ਼ ਤੇ ਖਤਰਨਾਕ ਆਵਾਜ਼ ਆਉਂਦੀ ਹੈ, ਜਿਹਨੂੰ ਸੁਣ ਕੇ ਸਾਰੇ ਸਟੂਡੈਂਟ ਡਰ ਜਾਂਦੇ ਨੇ, ਘਬਰਾ ਜਾਂਦੇ ਨੇ। ਇਹ ਆਵਾਜ਼ ਸੁਣ ਕੇ ਕੁਝ ਸਟੂਡੈਂਟ ਫਸਟ ਈਅਰ ਦੇ ਇਸ ਕਲਾਸਰੂਮ 'ਚ ਜਾਂਦੇ ਨੇ। ਉੱਥੇ ਜਾ ਕੇ ਦੇਖਦੇ ਨੇ ਕਿ ਫਸਟ ਈਅਰ ਦੀ ਹੀ ਇੱਕ ਕੁੜੀ ਜਿਹਦਾ ਨਾਮ ਹੈ ਸੰਦੀਪ ਕੌਰ ਤੇ ਇੱਕ ਮੁੰਡਾ ਜਿਹਦਾ ਨਾਮ ਹੈ ਪ੍ਰਿੰਸ ਰਾਜ ਸਿੰਘ, ਇਹ ਦੋਨੇ ਜਣੇ ਡੈਸਕਾਂ ਦੇ ਕੋਲ ਫਰਸ਼ ਦੇ ਉੱਤੇ ਡਿੱਗੇ ਪਏ ਨੇ। ਸਾਰੇ ਫਰਸ਼ ਦੇ ਉੱਤੇ ਖੂਨ ਹੀ ਖੂਨ ਹੋਇਆ ਪਿਆ ਸੀ। ਜਿਸ ਕਲਾਸਰੂਮ ਵਿੱਚ ਇੱਕ ਸਮੇਂ ਪੂਰੀ ਚਹਿਲ ਪਹਿਲ ਸੀ, ਹੁਣ ਉੱਥੋਂ ਚੀਕਾਂ ਦੀਆਂ ਆਵਾਜ਼ਾਂ ਆ ਰਹੀਆਂ ਸੀ। ਆਖਿਰ ਕੁਝ ਮਿੰਟਾਂ ਵਿੱਚ ਹੀ ਇਸ ਕਲਾਸਰੂਮ 'ਚ ਕੀ ਭਾਣਾ ਵਾਪਰ ਗਿਆ, ਇਹਦੇ ਪਿੱਛੇ ਵਜ੍ਹਾ ਕੀ ਸੀ, ਕਿਉਂ ਇਸ ਮੁੰਡੇ ਨੇ ਕੁੜੀ ਦੀ ਜਾਨ ਲੈ ਲਈ ਤੇ ਬਾਅਦ ਵਿੱਚ ਆਪਣੇ ਆਪ ਨੂੰ ਵੀ ਖਤਮ ਕਰ ਲਿਆ? ਕੌਣ ਸੀ ਇਹ ਸੰਦੀਪ ਕੌਰ? ਕੌਣ ਸੀ ਇਹਨੂੰ ਮਾਰਨ ਵਾਲਾ ਇਹ ਪ੍ਰਿੰਸ? ਆਖਿਰ ਕੀ ਵਜ੍ਹਾ ਸੀ ਜੋ ਇਸ ਮੁੰਡੇ ਨੇ ਐਡਾ ਵੱਡਾ ਕਦਮ ਚੱਕਿਆ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਮੇਰੇ ਦੋਸਤ ਅੱਜ ਚੈਨਲ ਤੇ ਪਹਿਲੀ ਵਾਰ ਆਏ ਨੇ ਤਾਂ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਪੈਂਦਾ ਹੈ ਜਿਹਦਾ ਨਾਮ ਹੈ ਨੌਸ਼ਹਿਰਾ ਪੰਨੂਆਂ ਤੇ ਇਸ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੈ। ਪਰਿਵਾਰ ਦੀ ਜੋ ਮੁਖੀ ਹੈ ਉਹਦਾ ਨਾਮ ਹੈ ਹਰਜਿੰਦਰ ਕੌਰ। ਹਰਜਿੰਦਰ ਕੌਰ ਦੀ ਜ਼ਿੰਦਗੀ ਆਸਾਨ ਨਹੀਂ ਸੀ ਕਿਉਂਕਿ ਕੁਝ ਸਾਲ ਪਹਿਲਾਂ ਹਰਜਿੰਦਰ ਕੌਰ ਦੇ ਪਤੀ ਦੀ ਮੌਤ ਹੋ ਚੁੱਕੀ ਸੀ। ਘਰ ਦੇ ਵਿੱਚ ਹਰਜਿੰਦਰ ਕੌਰ ਦੀਆਂ ਸੱਤ ਧੀਆਂ ਸੀ ਤੇ ਇੱਕ ਪੁੱਤ ਸੀ। ਹਰਜਿੰਦਰ ਕੌਰ ਦੇ ਉੱਤੇ ਸਿਰਫ ਆਪਣਾ ਢਿੱਡ ਭਰਨ ਦੀ ਜ਼ਿੰਮੇਵਾਰੀ ਨਹੀਂ ਸੀ, ਬਲਕਿ ਹਰਜਿੰਦਰ ਕੌਰ ਤੇ ਭਾਰੀ ਜ਼ਿੰਮੇਵਾਰੀ ਸੀ ਆਪਣੀਆਂ ਸੱਤ ਧੀਆਂ ਦੀ ਤੇ ਇੱਕ ਪੁੱਤ ਦੀ। ਹਰਜਿੰਦਰ ਕੌਰ ਨੇ ਪੂਰੀ ਮਿਹਨਤ ਦੇ ਨਾਲ ਦਿਹਾੜੀ ਮਜ਼ਦੂਰੀ ਕਰਕੇ ਆਪਣੀਆਂ ਸੱਤ ਧੀਆਂ ਤੇ ਇੱਕ ਪੁੱਤ ਨੂੰ ਪਾਲਿਆ ਸੀ। ਹਰਜਿੰਦਰ ਕੌਰ ਦੀਆਂ ਕੁੜੀਆਂ ਦੇ ਵਿੱਚ ਇੱਕ ਕੁੜੀ ਦਾ ਨਾਂ ਸੀ ਸੰਦੀਪ ਕੌਰ। ਸੰਦੀਪ ਕੌਰ ਕਾਫੀ ਹੋਣਹਾਰ ਸੀ ਤੇ ਪੜ੍ਹਨ ਦੇ ਵਿੱਚ ਕਾਫੀ ਹੁਸ਼ਿਆਰ ਸੀ। ਸੰਦੀਪ ਕੌਰ ਨੂੰ ਪਤਾ ਸੀ ਕਿ ਕਿਵੇਂ ਉਹਦੀ ਮਾਂ ਨੇ ਮਿਹਨਤ ਮਜ਼ਦੂਰੀ ਕਰਕੇ, ਦਿਹਾੜੀਆਂ ਕਰਕੇ ਉਹਨਾਂ ਨੂੰ ਪਾਲਿਆ। ਉਹ ਛੋਟੇ ਹੁੰਦਿਆਂ ਤੋਂ ਦੇਖਦੀ ਆ ਰਹੀ ਸੀ ਕਿ ਕਿਵੇਂ ਉਹਦੇ ਪਿਤਾ ਦੀ ਮੌਤ ਤੋਂ ਬਾਅਦ ਉਹਦੀ ਮਾਂ ਨੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਕਰਕੇ ਉਹਨਾਂ ਨੂੰ ਪੜ੍ਹਾਇਆ ਲਿਖਾਇਆ। ਹੁਣ ਇਹ ਵੱਡੀ ਹੋ ਚੁੱਕੀ ਸੀ, ਚੰਗਾ ਪੜ੍ਹ ਲਿਖ ਵੀ ਰਹੀ ਸੀ। ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਜੇਕਰ ਉਹ ਪੜ੍ਹ ਲਿਖ ਕੇ ਕੋਈ ਵਧੀਆ ਨੌਕਰੀ ਕਰੂਗੀ ਤਾਂ ਉਹ ਆਪਣੀ ਮਾਂ ਦੀਆਂ ਸਾਰੀਆਂ ਤਕਲੀਫਾਂ, ਦੁੱਖਾਂ ਨੂੰ ਦੂਰ ਕਰ ਸਕਦੀ ਹੈ। ਇਸ ਲਈ ਸੰਦੀਪ ਕੌਰ ਆਪਣੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਤਰਨਤਾਰਨ ਦੇ ਮਾਈ ਭਾਗੋ ਲਾ ਕਾਲਜ ਦੇ ਵਿੱਚ ਐਡਮਿਸ਼ਨ ਲੈ ਲੈਂਦੀ ਹੈ। ਹੁਣ ਇਸ ਕਹਾਣੀ ਦੇ ਵਿੱਚ ਜਿਹੜਾ ਦੂਸਰਾ ਪਾਤਰ ਹੈ, ਉਹਦਾ ਨਾਂ ਸੀ ਪ੍ਰਿੰਸ ਰਾਜ ਸਿੰਘ। ਪ੍ਰਿੰਸ ਤਰਨਤਾਰਨ ਦੇ ਮੱਲੀਆਂ ਪਿੰਡ ਦਾ ਰਹਿਣ ਵਾਲਾ ਸੀ। ਇਹਦੀ ਉਮਰ ਲਗਭਗ ਵੀਹ ਇੱਕੀ ਸਾਲ ਸੀ ਤੇ ਇਹ ਵੀ ਉਸੇ ਲਾ ਕਾਲਜ ਦੇ ਵਿੱਚ ਪੜ੍ਹਾਈ ਕਰ ਰਿਹਾ ਸੀ। ਇਹ ਵੀ ਫਸਟ ਈਅਰ ਦਾ ਸਟੂਡੈਂਟ ਸੀ, ਜਾਣੀ ਕਿ ਸੰਦੀਪ ਕੌਰ ਤੇ ਇਹ ਪ੍ਰਿੰਸ ਦੋਨੇ ਜਣੇ ਕਲਾਸਮੇਟ ਸੀ। ਇਹ ਦੋਨੇ ਜਣੇ ਇੱਕੇ ਕਲਾਸ ਦੇ ਵਿੱਚ ਲੈਕਚਰ ਅਟੈਂਡ ਕਰਦੇ ਸੀ। ਮੂੰਹ ਤੋਂ ਸ਼ਾਂਤ ਤੇ ਸ਼ਰੀਫ ਦਿਖਣ ਵਾਲਾ ਪ੍ਰਿੰਸ, ਕਿਸੇ ਨੂੰ ਇਹ ਅੰਦਾਜ਼ਾ ਵੀ ਨਹੀਂ ਸੀ ਕਿ ਇਹਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ। ਜਿਵੇਂ ਕਿ ਹੁਣ ਫਰਵਰੀ ਦਾ ਮਹੀਨਾ ਚੱਲ ਰਿਹਾ ਹੈ, ਦਿਨ ਚੱਲ ਰਹੇ ਸੀ ਵੈਲੈਂਟਾਈਨ ਡੇ ਦੇ। ਇੱਧਰ ਜੋ ਪ੍ਰਿੰਸ ਸੀ, ਉਹਦੇ ਮਨ ਦੇ ਵਿੱਚ ਸੰਦੀਪ ਕੌਰ ਨੂੰ ਲੈ ਕੇ ਅਲੱਗ ਹੀ ਭਾਵਨਾਵਾਂ ਸੀ। ਉਹ ਸ਼ਾਇਦ ਸੰਦੀਪ ਕੌਰ ਨੂੰ ਪਸੰਦ ਕਰਦਾ ਸੀ। ਐਸੇ ਕਰਕੇ ਪ੍ਰਿੰਸ ਨੇ ਪ੍ਰਪੋਜ਼ ਡੇ ਵਾਲਾ ਦਿਨ ਚੁਣਿਆ। ਪ੍ਰਪੋਜ਼ ਡੇ ਵਾਲੇ ਦਿਨ ਪ੍ਰਿੰਸ ਸੰਦੀਪ ਕੌਰ ਦੇ ਘਰ ਜਾਂਦਾ ਹੈ ਤੇ ਸੰਦੀਪ ਨੂੰ ਪ੍ਰਪੋਜ਼ ਕਰ ਦਿੰਦਾ ਹੈ, ਪਰ ਸੰਦੀਪ ਪ੍ਰਿੰਸ ਨੂੰ ਸਾਫ਼-ਸਾਫ਼ ਮਨਾ ਕਰ ਦਿੰਦੀ ਹੈ। ਉਹ ਇਹਨੂੰ ਕਹਿੰਦੀ ਹੈ ਕਿ ਮੈਂ ਇਦਾਂ ਦੀ ਕੁੜੀ ਨਹੀਂ ਹੈਗੀ, ਮੇਰੇ ਸੁਪਨੇ ਬਹੁਤ ਵੱਡੇ ਨੇ, ਮੇਰੇ ਘਰ ਦੇ ਹਾਲਾਤ ਸਹੀ ਨਹੀਂ ਤੇ ਮੈਂ ਇਸ ਤਰ੍ਹਾਂ ਦੇ ਕੰਮਾਂ 'ਚ ਪੈਣਾ ਨਹੀਂ ਚਾਹੁੰਦੀ, ਇਸ ਕਰਕੇ ਮੇਰੇ ਵੱਲੋਂ ਕੋਰੀ ਨਾ ਹੈ। ਉਸ ਟਾਈਮ ਪ੍ਰਿੰਸ ਨੇ ਸੰਦੀਪ ਨੂੰ ਕੁਝ ਨਹੀਂ ਕਿਹਾ। ਉਹਦੇ ਮਨ ਦੇ ਵਿੱਚ ਗੁੱਸਾ ਸੀ, ਪਰ ਫੇਰ ਵੀ ਉਹ ਚੁੱਪਚਾਪ ਉੱਥੋਂ ਵਾਪਸ ਆ ਗਿਆ। ਹੁਣ ਦਿਨ ਆ ਜਾਂਦਾ ਨੌਂ ਫਰਵਰੀ ਦਾ। ਸਵੇਰ ਦਾ ਸਮਾਂ ਸੀ। ਸੰਦੀਪ ਕੌਰ ਤਿਆਰ ਸ਼ਿਆਰ ਹੋ ਕੇ ਕਾਲਜ ਵਾਸਤੇ ਘਰੋਂ ਨਿਕਲਦੀ ਹੈ। ਉਹਦੀ ਮਾਂ ਵੀ ਬੜੀ ਖੁਸ਼ ਸੀ ਕਿ ਇੱਕ ਨਾ ਇੱਕ ਦਿਨ ਉਹਦੀ ਕੁੜੀ ਉਹਦੇ ਸੁਪਨੇ ਜ਼ਰੂਰ ਪੂਰੇ ਕਰੂਗੀ, ਤੇ ਉਹ ਵੀ ਤਿਆਰ ਸ਼ਿਆਰ ਹੋ ਕੇ ਆਪਣੇ ਕੰਮ ਤੇ ਨਿਕਲ ਜਾਂਦੀ ਹੈ। ਇਹਨਾਂ ਦੋਨਾਂ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਅੱਜ ਤੋਂ ਬਾਅਦ ਇਹ ਇੱਕ ਦੂਜੇ ਨੂੰ ਕਦੇ ਵੀ ਦੇਖ ਨਹੀਂ ਸਕਣਗੀਆਂ। ਸੰਦੀਪ ਕੌਰ ਕਾਲਜ ਪਹੁੰਚ ਜਾਂਦੀ ਹੈ ਤੇ ਦੂਜੇ ਪਾਸੇ ਪ੍ਰਿੰਸ ਵੀ ਆਪਣਾ ਕਾਲਜ ਪਹੁੰਚ ਜਾਂਦਾ ਹੈ। ਪਰ ਅੱਜ ਸ਼ਾਇਦ ਪ੍ਰਿੰਸ ਕਾਲਜ ਪੜ੍ਹਨ ਦੇ ਮੂਡ 'ਚ ਨਹੀਂ ਆਇਆ ਸੀ। ਅੱਜ ਉਹਦੇ ਬੈਗ ਦੇ ਵਿੱਚ ਕਿਤਾਬਾਂ ਨਹੀਂ ਸੀ, ਬਲਕਿ ਕੋਈ ਹੋਰ ਚੀਜ਼ ਸੀ, ਇੱਕ ਐਦਾਂ ਦੀ ਚੀਜ਼ ਜੋ ਸ਼ਾਇਦ ਕਾਨੂੰਨ ਦੀ ਪੜ੍ਹਾਈ ਕਰਨ ਵਾਲੇ ਦੇ ਹੱਥ ਦੇ ਵਿੱਚ ਨਹੀਂ ਹੋਣੀ ਚਾਹੀਦੀ, ਬਲਕਿ ਉਹ ਕਾਨੂੰਨ ਤੋੜਨ ਵਾਲਿਆਂ ਦੇ ਹੱਥ ਦੇ ਵਿੱਚ ਹੁੰਦੀ ਹੈ। ਟਾਈਮ ਹੋ ਰਿਹਾ ਸੀ ਨੌ ਵੱਜ ਕੇ ਸਤਾਰਾਂ ਮਿੰਟ ਦਾ। ਕਲਾਸਰੂਮ ਦੇ ਵਿੱਚ ਸੰਦੀਪ ਕੌਰ ਆਪਣੀ ਇੱਕ ਸਹੇਲੀ ਦੇ ਨਾਲ ਡੈਸਕ ਦੇ ਉੱਤੇ ਬੈਠਣ ਜਾ ਰਹੀ ਹੁੰਦੀ ਹੈ। ਪ੍ਰਿੰਸ ਵੀ ਕਲਾਸਰੂਮ ਦੇ ਵਿੱਚ ਪਹੁੰਚ ਜਾਂਦਾ ਹੈ ਤੇ ਉਹਦੇ ਮੋਢੇ ਦੇ ਵਿੱਚ ਇੱਕ ਨੀਲੇ ਰੰਗ ਦਾ ਬੈਗ ਪਾਇਆ ਹੁੰਦਾ ਹੈ। ਪ੍ਰਿੰਸ ਵੀ ਕਲਾਸਰੂਮ ਦੇ ਵਿੱਚ ਇੱਧਰ ਉੱਧਰ ਗੇੜੇ ਕੱਢ ਰਿਹਾ ਹੁੰਦਾ ਹੈ। ਸੰਦੀਪ ਕੌਰ ਆਪਣੀ ਸਹੇਲੀ ਦੇ ਨਾਲ ਡੈਸਕ ਦੇ ਉੱਤੇ ਬੈਠੀ ਹੁੰਦੀ ਹੈ ਤੇ ਉੱਧਰੋਂ ਪ੍ਰਿੰਸ ਆਉਂਦਾ ਤੇ ਉਸੇ ਡੈਸਕ ਦੇ ਉੱਤੇ ਉਹਨਾਂ ਦੇ ਸਾਹਮਣੇ ਬੈਠ ਜਾਂਦਾ ਹੈ। ਪ੍ਰਿੰਸ ਤੇ ਸੰਦੀਪ ਦੇ ਵਿੱਚ ਦੋ ਸੈਕਿੰਡ ਦੀ ਗੱਲਬਾਤ ਹੁੰਦੀ ਹੈ। ਇੰਨੀ ਗੱਲਬਾਤ ਕਰਨ ਤੋਂ ਬਾਅਦ ਪ੍ਰਿੰਸ ਆਪਣੇ ਨੀਲੇ ਬੈਗ ਦੇ ਵਿੱਚੋਂ ਇੱਕ ਪਿਸਟਲ ਕੱਢਦਾ ਆ ਤੇ ਸੰਦੀਪ ਦੇ ਮੱਥੇ ਦੇ ਵਿੱਚ ਗੋਲੀ ਮਾਰ ਦਿੰਦਾ ਹੈ। ਕਿਸੇ ਨੂੰ ਕੋਈ ਅੰਦਾਜ਼ਾ ਨਹੀਂ ਸੀ ਕਿ ਅੱਜ ਉਹਨਾਂ ਦੇ ਕਲਾਸਰੂਮ ਦੇ ਵਿੱਚ ਇੰਨਾ ਵੱਡਾ ਕਾਂਡ ਹੋਣ ਵਾਲਾ ਸੀ। ਸਾਰੇ ਬੱਚੇ ਹੱਸਦੇ ਖੇਡਦੇ, ਗੱਲਾਂ ਬਾਤਾਂ ਕਰਦੇ ਕਲਾਸਰੂਮ ਦੇ ਵਿੱਚ ਬੈਠ ਰਹੇ ਸੀ, ਪਰ ਜਿਵੇਂ ਹੀ ਇਹ ਗੋਲੀ ਦੀ ਖਤਰਨਾਕ ਆਵਾਜ਼ ਆਉਂਦੀ ਹੈ ਤਾਂ ਸਾਰਿਆਂ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਹੱਸਦੀ ਖੇਡਦੀ ਸੰਦੀਪ ਕੌਰ ਸਕਿੰਟਾਂ ਦੇ ਵਿੱਚ ਹੀ ਡੈਸਕ ਦੇ ਉੱਤੇ ਢੇਰੀ ਹੋ ਜਾਂਦੀ ਹੈ। ਇਹ ਕਹਾਣੀ ਇੱਥੇ ਹੀ ਖਤਮ ਨਹੀਂ ਹੋਈ। ਪ੍ਰਿੰਸ ਡੈਸਕ ਤੋਂ ਉੱਠਦਾ, ਆਪਣਾ ਪਿਸਟਲ ਫੜਦਾ ਤੇ ਆਪਣੇ ਵੀ ਉਹ ਇੱਕ ਗੋਲੀ ਮਾਰ ਲੈਂਦਾ ਤੇ ਉਹ ਵੀ ਉੱਥੇ ਹੀ ਢੇਰੀ ਹੋ ਜਾਂਦਾ ਹੈ। ਕਲਾਸਰੂਮ ਦੇ ਵਿੱਚ ਕੁਝ ਮਿੰਟ ਪਹਿਲਾਂ ਇੰਨਾ ਜ਼ਿਆਦਾ ਰੌਲਾ ਰੱਪਾ ਸੀ, ਬੱਚੇ ਹੱਸ ਖੇਡ ਰਹੇ ਸੀ, ਗੱਲਾਂ ਬਾਤਾਂ ਕਰ ਰਹੇ ਸੀ, ਪਰ ਕੁਝ ਮਿੰਟਾਂ ਦੇ ਵਿੱਚ ਹੀ ਉੱਥੇ ਸੰਨਾਟਾ ਛਾ ਜਾਂਦਾ ਹੈ। ਕਲਾਸਰੂਮ ਦੇ ਫਰਸ਼ ਦੇ ਉੱਤੇ ਦੋ ਸਟੂਡੈਂਟ ਪਏ ਸੀ ਜੋ ਬੇਸੁੱਧ ਸੀ। ਜੋ ਬਾਕੀ ਸਟੂਡੈਂਟ ਸੀ ਉਹ ਚੀਕਾਂ ਮਾਰ ਰਹੇ ਸੀ ਤੇ ਕਲਾਸਰੂਮ ਦੇ ਵਿੱਚੋਂ ਬਾਹਰ ਨਿਕਲ ਰਹੇ ਸੀ। ਤੇ ਉਸ ਸਮੇਂ ਕਾਲਜ ਦੇ ਜੋ ਟੀਚਰ ਤੇ ਸਿਕਿਉਰਿਟੀ ਗਾਰਡ ਸੀ, ਇਹ ਸਾਰੇ ਜਣੇ ਕਲਾਸਰੂਮ ਵੱਲ ਭੱਜ ਰਹੇ ਸੀ। ਹੁਣ ਪੁਲਿਸ ਨੂੰ ਬੁਲਾਇਆ ਜਾਂਦਾ ਆ ਤੇ ਪੁਲਿਸ ਵੀ ਤੁਰੰਤ ਉੱਥੇ ਪਹੁੰਚ ਜਾਂਦੀ ਹੈ। ਪੁਲਿਸ ਵਾਲੇ ਇਹਨਾਂ ਦੋਨਾਂ ਜਣਿਆਂ ਨੂੰ ਚੱਕਦੇ ਨੇ। ਉੱਥੇ ਦੇਖਿਆ ਜਾਂਦਾ ਹੈ ਕਿ ਜੋ ਸੰਦੀਪ ਕੌਰ ਸੀ ਉਹਦੀ ਤਾਂ ਮੌਕੇ ਦੇ ਉੱਤੇ ਹੀ ਮੌਤ ਹੋ ਗਈ ਸੀ, ਪਰ ਜੋ ਪ੍ਰਿੰਸ ਸੀ ਉਹਦੇ ਸਾਹ ਹਜੇ ਚੱਲ ਰਹੇ ਸੀ। ਦੋਨਾਂ ਜਣਿਆਂ ਨੂੰ ਚੱਕ ਕੇ ਹਸਪੀਟਲ ਲਿਜਾਇਆ ਜਾਂਦਾ ਆ। ਸੰਦੀਪ ਕੌਰ ਨੇ ਤਾਂ ਪਹਿਲਾਂ ਹੀ ਦਮ ਤੋੜਤਾ ਸੀ, ਪਰ ਜੋ ਪ੍ਰਿੰਸ ਸੀ ਉਹਨੇ ਰਾਹ ਦੇ ਵਿੱਚ ਜਾਂਦੇ ਜਾਂਦੇ ਦਮ ਤੋੜ ਦਿੱਤਾ। ਕਾਲਜ ਦੇ ਟੀਚਰਾਂ ਵੱਲੋਂ ਸੰਦੀਪ ਕੌਰ ਦੀ ਮਾਂ ਨੂੰ ਫੋਨ ਕੀਤਾ ਜਾਂਦਾ ਹੈ, ਪਰ ਟੀਚਰ ਉਹਦੀ ਮਾਂ ਨੂੰ ਇਹ ਨਹੀਂ ਦੱਸਦੇ ਕਿ ਸੰਦੀਪ ਕੌਰ ਦੀ ਮੌਤ ਹੋ ਗਈ ਹੈ, ਬਲਕਿ ਉਹਨਾਂ ਨੇ ਇਹ ਦੱਸਿਆ ਕਿ ਸੰਦੀਪ ਕੌਰ ਦੇ ਸੱਟ ਲੱਗ ਗਈ ਹੈ। ਜਦੋਂ ਸੰਦੀਪ ਕੌਰ ਦੀ ਮਾਂ ਇਹ ਗੱਲ ਸੁਣਦੀ ਹੈ ਤਾਂ ਉਹਦਾ ਉੱਥੇ ਹੀ ਰੰਗ ਉੱਡ ਜਾਂਦਾ ਹੈ। ਉਹ ਸੋਚਦੀ ਹੈ ਕਿ ਸਵੇਰੇ ਤਾਂ ਉਹਨੇ ਚੰਗੀ ਭਲੀ ਆਪਣੀ ਧੀ ਨੂੰ ਕਾਲਜ ਤੋਰਿਆ ਸੀ, ਪਤਾ ਨਹੀਂ ਉਹਦੇ ਕਿੰਨੀ ਸੱਟ ਵੱਜੀ ਹੈ। ਉਹ ਕਾਲਜ ਜਾਂਦੀ ਹੈ ਤਾਂ ਕਾਲਜ ਜਾ ਕੇ ਉਹਨੂੰ ਪਤਾ ਲੱਗਦਾ ਆ ਕਿ ਉਹਦੀ ਕੁੜੀ ਦੀ ਤਾਂ ਮੌਤ ਹੋ ਚੁੱਕੀ ਹੈ। ਜਿਵੇਂ ਹੀ ਉਹਨੂੰ ਇਹ ਗੱਲ ਦਾ ਪਤਾ ਲੱਗਦਾ ਆ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਹੁਣ ਸੰਦੀਪ ਕੌਰ ਦੀ ਮਾਂ ਮੀਡੀਆ ਦੇ ਉੱਤੇ ਰੋ ਰੋ ਕੇ ਇਹ ਕਹਿ ਰਹੀ ਸੀ ਕਿ ਉਹਦੀ ਕੁੜੀ ਦਾ ਤਾਂ ਕਿਸੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਸੀ, ਉਹ ਤਾਂ ਆਪਣੇ ਸਿਰਫ ਕੰਮ ਨਾਲ ਮਤਲਬ ਰੱਖਦੀ ਸੀ। ਉਹ ਘਰ ਤੋਂ ਸਿੱਧਾ ਕਾਲਜ ਆਉਂਦੀ ਸੀ ਤੇ ਆਪਣੀ ਪੜ੍ਹਾਈ ਕਰਕੇ ਉਹ ਸਿੱਧਾ ਘਰ ਜਾਂਦੀ ਸੀ ਤੇ ਘਰ ਬੈਠ ਕੇ ਵੀ ਉਹ ਪੜ੍ਹਦੀ ਰਹਿੰਦੀ ਸੀ। ਸੰਦੀਪ ਦੀ ਮਾਂ ਕਹਿੰਦੀ ਹੈ ਕਿ ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਪਰ ਉਹ ਕਾਲਜ ਦੇ ਪ੍ਰਬੰਧਕਾਂ ਦੇ ਉੱਤੇ ਆਪਣਾ ਗੁੱਸਾ ਜ਼ਾਹਰ ਕਰ ਰਹੀ ਸੀ। ਉਹ ਕਹਿੰਦੀ ਹੈ ਕਿ ਇੰਨੀਆਂ ਖਤਰਨਾਕ ਚੀਜ਼ਾਂ ਕਾਲਜ ਦੇ ਸਟੂਡੈਂਟ ਆਪਣੇ ਬੈਗ ਦੇ ਵਿੱਚ ਪਾ ਕੇ ਕਾਲਜ ਲੈ ਆਉਂਦੇ ਨੇ ਤੇ ਇੱਥੇ ਸਿਕਿਉਰਿਟੀ ਗਾਰਡ ਜਾਂ ਫਿਰ ਹੋਰ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਇਹਦਾ ਪਤਾ ਨਹੀਂ ਲੱਗਦਾ। ਉਹ ਕਹਿੰਦੀ ਹੈ ਕਿ ਕਾਲਜ ਦੇ ਗੇਟ ਦੇ ਉੱਤੇ ਜੇਕਰ ਬੱਚਿਆਂ ਦੀ ਚੈਕਿੰਗ ਹੁੰਦੀ ਤਾਂ ਅੱਜ ਸ਼ਾਇਦ ਉਹਦੀ ਕੁੜੀ ਬਚ ਜਾਂਦੀ। ਇਸ ਘਟਨਾ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਕਿ ਇੱਕ ਸਟੂਡੈਂਟ ਇਦਾਂ ਕਿਵੇਂ ਕਰ ਸਕਦਾ ਆ। ਹੁਣ ਇੱਥੇ ਇੱਕ ਆਪਾਂ ਜੇ ਗੱਲ ਕਰੀਏ ਤਾਂ ਜੋ ਸੰਦੀਪ ਕੌਰ ਤੇ ਪ੍ਰਿੰਸ ਹੈ, ਇਹਨਾਂ ਦੀ ਇੱਕ ਕਾਲ ਰਿਕਾਰਡਿੰਗ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਸੰਦੀਪ ਕੌਰ ਪ੍ਰਿੰਸ ਨੂੰ ਕਹਿ ਰਹੀ ਹੈ ਕਿ ਆਪਣਾ ਰਿਲੇਸ਼ਨ ਤਾਂ ਠੀਕ ਹੈ ਚੱਲ ਰਿਹਾ, ਪਰ ਆਪਾਂ ਇਹਦੇ ਬਾਰੇ ਕਿਸੇ ਨੂੰ ਵੀ ਪਤਾ ਨਹੀਂ ਲੱਗਣ ਦੇਣਾ ਕਿਉਂਕਿ ਸਾਰੇ ਮੇਰੇ ਉੱਤੇ ਨਿਗਾਹ ਰੱਖਦੇ।
ਬਾਕੀ ਇਹ ਨਹੀਂ ਹੈ ਕਿ ਰਾਜਵੀਰ ਨੇ ਧਮਕੀ ਦਵਾ ਦਿੱਤੀ, ਉਹਨੇ ਕਿਹਾ ਭਰਾਵਾ ਤੂੰ ਹੋਰ ਦਵਾ ਲਾ, ਉਹਨੂੰ ਕੋਈ ਚੱਕਰ ਹੀ ਨਹੀਂ, ਉਹਨੂੰ ਕਹੀ ਬੈਠੇ ਅਸੀਂ ਇੱਥੇ, ਕੋਈ ਕੀ ਕਰ ਲੂ ਸਾਨੂੰ, ਠੀਕ ਹੈ ਨਾ। ਨੋ ਛੋਟੀਆਂ ਮੋਟੀਆਂ ਧਮਕੀਆਂ ਤੋਂ ਨਹੀਂ ਡਰੀਦਾ ਹੁੰਦਾ, ਲੰਡੂ ਜਿਹੇ ਬਦਮਾਸ਼ ਆ ਉਹ, ਠੀਕ ਹੈ ਨਾ, ਕੁਛ ਨਹੀਂ ਜਾਣਦੀ ਮੈਂ ਉਹਨਾਂ ਨੂੰ। ਬਾਕੀ ਇਹ ਆ ਕਿ ਥੋੜ੍ਹਾ ਲਿਮਟ 'ਚ ਰਹਿੰਦੇ ਆਪਾਂ ਅਤੇ ਸਾਰਿਆਂ ਨੂੰ ਵੀ ਵਧੀਆ ਲੱਗੇ ਵੀ ਚਲ ਠੀਕ ਹੈ, ਕਿਉਂਕਿ ਮੈਂ ਯਾਰ ਮੇਰੇ 'ਤੇ ਸਾਰੇ ਨਿਗਾਹ ਬਹੁਤ ਰੱਖਦੇ ਆ ਕਿ ਇਹ ਹੋਰ ਤਾਂ ਕਿਸੇ ਨੂੰ ਬੁਲਾਉਂਦੀ ਨਹੀਂ, ਜ਼ਿਆਦਾ ਪ੍ਰਿੰਸ ਦੇ ਮਤਲਬ ਇੱਦਾਂ ਕਲੋਜ਼ ਰਹਿੰਦੀ ਆ ਹੈ ਨਾ, ਤਾਂ ਕਰਕੇ ਇੱਦਾਂ ਆਪਾਂ ਚੱਲ ਰਾਜਵੀਰ ਦੀ ਤਾਂ ਹੈ ਨਾ ਜਾਂ ਗੱਲ ਹੋ ਗਈ ਹੈ ਅਤੇ ਇੱਦਾਂ ਆਪਾਂ ਸਾਰਿਆਂ ਦੀ ਨਿਗਾਹ 'ਚ ਆ ਜਾਣਾ ਵਾ ਫਿਰ। ਸੁਣੋ ਪਤਾ ਆਪਾਂ ਨਾ ਕਾਲਜ 'ਚ ਇਹੀ ਸ਼ੋਅ ਕਰਾਉਣਾ ਵਾ ਕਿ ਆਪਣੀ ਟੁੱਟ ਗਈ, ਆਪਣੀ ਗੱਲ ਨਹੀਂ ਹੈਗੀ, ਠੀਕ ਆ ਨਾ। ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ।
ਉੱਥੇ ਹੀ ਜੋ ਪ੍ਰਿੰਸ ਦੀ ਮਾਂ ਹੈ ਉਹਦਾ ਕਹਿਣਾ ਆ ਕਿ ਜੋ ਸੰਦੀਪ ਕੌਰ ਹੈ ਇਹਦੀ ਕਿਸੇ ਹੋਰ ਮੁੰਡੇ ਨਾਲ ਵੀ ਗੱਲ ਸੀ, ਜਿਹਦੇ ਬਾਰੇ ਪ੍ਰਿੰਸ ਨੂੰ ਪਤਾ ਲੱਗ ਗਿਆ ਸੀ। ਪ੍ਰਿੰਸ ਨੇ ਉਸ ਮੁੰਡੇ ਦੇ ਨਾਲ ਸੰਦੀਪ ਕੌਰ ਨੂੰ ਦੇਖ ਲਿਆ ਸੀ। ਪ੍ਰਿੰਸ ਦੀ ਮਾਂ ਦਾ ਕਹਿਣਾ ਆ ਕਿ ਜੇਕਰ ਸੰਦੀਪ ਕੌਰ ਦੀ ਮੰਗਣੀ ਹੋਈ ਸੀ ਤਾਂ ਫਿਰ ਉਹਨੇ ਮੇਰੇ ਮੁੰਡੇ ਦੇ ਨਾਲ ਦੋਸਤੀ ਕਿਉਂ ਕੀਤੀ?
ਨਹੀਂ, ਉਹਨੇ ਕੁੜੀ ਨੂੰ ਵੇਖ ਲਿਆ ਕਿਸੇ ਨਾਲ, ਮਤਲਬ ਕਿ ਬੈ- ਬਾਈਕ ਤੇ ਚੜ੍ਹ ਕੇ ਜਾਂਦੇ ਆ, ਬਸ ਉਹਨੇ ਉਹਦਾ ਉਹ ਬਾਰੇ ਪੁੱਛਿਆ।
ਮੇਰੇ ਦੀ ਮੰਗਣੀ ਹੋਈ ਸੀ ਪਹਿਲਾਂ। ਮੇਰੇ ਪੁੱਤ ਕਾਹਤੋਂ ਦੋਸਤੀ ਦਾ ਹੋਇਆ? ਮੇਰੇ ਬੱਚੇ ਨੂੰ ਛੇ ਮਹੀਨੇ ਜੇ ਹੋਏ ਜਾਂਦੇ ਨੂੰ ਕਾਲਜ। ਮੇਰੇ ਪੁੱਤ ਦਾ ਇੰਨਾ ਦਿਮਾਗ ਖਰਾਬ ਕਰਤਾ ਮੇਰਾ।
ਉਹਦਾ ਕਹਿਣਾ ਆ ਕਿ ਛੇ ਮਹੀਨੇ ਹੋਏ ਨੇ ਹਜੇ ਪ੍ਰਿੰਸ ਨੂੰ ਕਾਲਜ ਜਾਂਦਿਆਂ ਹੋਇਆਂ, ਛੇ ਮਹੀਨਿਆਂ ਦੇ ਵਿੱਚ ਹੀ ਉਸ ਕੁੜੀ ਨੇ ਮੇਰੇ ਮੁੰਡੇ ਦਾ ਦਿਮਾਗ ਹਿਲਾ ਕੇ ਰੱਖਤਾ। ਇੱਥੇ ਪ੍ਰਿੰਸ ਦੀ ਮਾਂ ਨੇ ਇਹ ਵੀ ਦੱਸਿਆ ਆ ਕਿ ਪ੍ਰਿੰਸ ਕਹਿੰਦਾ ਆ ਕਿ ਇੱਕ ਕੁੜੀ ਸੰਦੀਪ ਕੌਰ ਉਹ ਤੋਂ ਉਹਦਾ ਨੰਬਰ ਮੰਗ ਰਹੀ ਹੈ। ਉਹ ਕੁੜੀ ਉਹਨੂੰ ਕਹਿ ਰਹੀ ਹੈ ਕਿ ਉਹਨੇ ਪੜ੍ਹਾਈ ਬਾਰੇ ਗੱਲ ਕਰਨੀ ਹੁੰਦੀ ਹੈ ਜਾਂ ਫਿਰ ਹੋਰ ਕੋਈ ਗੱਲ ਕਰਨੀ ਹੁੰਦੀ ਹੈ, ਇਸ ਲਈ ਉਹਨੂੰ ਨੰਬਰ ਚਾਹੀਦਾ ਆ। ਤਾਂ ਪ੍ਰਿੰਸ ਉੱਥੇ ਉਸ ਕੁੜੀ ਸੰਦੀਪ ਕੌਰ ਨੂੰ ਕਹਿੰਦਾ ਆ ਕਿ ਉਹਦੇ ਕੋਲ ਤਾਂ ਫੋਨ ਹੀ ਹੈ ਨਹੀਂ, ਉਹਦਾ ਕੋਈ ਨੰਬਰ ਨਹੀਂ, ਇੱਕ ਨੰਬਰ ਹੈ ਉਹ ਉਹਦੀ ਮੰਮੀ ਦੇ ਕੋਲ ਚੱਲਦਾ ਆ। ਉਹਨੇ ਉਹਨੂੰ ਨੰਬਰ ਨਹੀਂ ਦਿੱਤਾ, ਉਹਨੇ ਉਹਨੂੰ ਇੰਸਟਾ ਆਈਡੀ ਦੇਤੀ। ਫਿਰ ਇੰਸਟਾ ਆਈਡੀ ਦੇ ਉੱਤੇ ਸੰਦੀਪ ਕੌਰ ਨੇ ਹੀ ਪਹਿਲੀ ਵਾਰ ਉਹਨੂੰ ਮੈਸੇਜ ਕੀਤਾ ਸੀ। ਪ੍ਰਿੰਸ ਦੀ ਮਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਉਹਦਾ ਕਹਿਣਾ ਆ ਕਿ ਮੇਰਾ ਪੁੱਤ ਸਵੇਰੇ ਮੈਨੂੰ ਜੱਫੀ ਪਾ ਕੇ ਮਿਲ ਕੇ ਗਿਆ, ਮੈਨੂੰ ਕੀ ਪਤਾ ਸੀ ਕਿ ਉਹਨੇ ਮੁੜ ਕੇ ਹੀ ਨਹੀਂ ਆਉਣਾ, ਉਹਨੇ ਕਦੇ ਮਿਲਣਾ ਹੀ ਹੈ ਨਹੀਂ। ਉਧਰ ਦੂਜੇ ਪਾਸੇ ਸੰਦੀਪ ਕੌਰ ਦੀ ਮਾਂ ਦਾ ਕਹਿਣਾ ਆ ਕਿ ਇਹ ਮੁੰਡਾ ਸਾਡੀ ਕੁੜੀ ਦੇ ਮਗਰ ਪਿਆ ਹੋਇਆ ਸੀ, ਇਹ ਘਰੇ ਵੀ ਆਇਆ ਸੀ ਪ੍ਰਪੋਜ਼ ਕਰਨ ਵਾਸਤੇ, ਪਰ ਸਾਡੀ ਕੁੜੀ ਨੇ ਇਹਨੂੰ ਸਾਫ਼-ਸਾਫ਼ ਮਨਾ ਕਰਤਾ ਸੀ। ਉਹ ਕਹਿੰਦੀ ਹੈ ਕਿ ਸਾਡੀ ਕੁੜੀ ਦੀ ਤਾਂ ਮੰਗਣੀ ਹੋਈ ਹੋਈ ਸੀ। ਪਰ ਜੋ ਵੀ ਇਹ ਸਭ ਕੁਝ ਹੋਇਆ, ਇਹ ਬਹੁਤ ਹੀ ਮਾੜਾ ਹੋਇਆ, ਇਹ ਬਹੁਤ ਹੀ ਮੰਦਭਾਗੀ ਘਟਨਾ ਆ। ਬਾਕੀ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਇਸ ਕੇਸ ਦੇ ਵਿੱਚ ਹੋਰ ਕੀ ਕੀ ਖੁਲਾਸੇ ਹੁੰਦੇ ਨੇ, ਹੋਰ ਕੀ ਕੀ ਨਿਕਲ ਕੇ ਸਾਹਮਣੇ ਆਉਂਦਾ ਆ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।